ਮੇਰਾ ਨਾਮ ਸਾਕਸ਼ੀ ਹੈ। ਮੈਂ ਇੱਕ ਚੰਗੇ ਪਰਿਵਾਰ ਨਾਲ ਸੰਬੰਧ ਰੱਖਦੀ ਹਾਂ। ਮੈਂ ਆਪਣੇ ਪਰਿਵਾਰ ਵਿੱਚ ਸਭ ਤੋਂ ਛੋਟੀ ਸੀ। ਮੇਰੇ ਮਾਤਾ-ਪਿਤਾ ਤੋਂ ਇਲਾਵਾ ਮੇਰੇ ਦੋਵੇਂ ਭਰਾ ਵੀ ਮੈਨੂੰ ਬਹੁਤ ਪਿਆਰ ਕਰਦੇ ਸਨ। ਉਹ ਮੇਰੀ ਹਰ ਇੱਛਾ ਪੂਰੀ ਕਰਦੇ ਸਨ। ਮੇਰੇ ਦੋਵੇਂ ਭਰਾ ਮੇਰੇ ਕਹਿਣ ਤੋਂ ਪਹਿਲਾਂ ਹੀ ਮੇਰੀ ਹਰ ਇੱਛਾ ਪੂਰੀ ਕਰ ਦਿੰਦੇ ਸਨ। ਮੇਰੀ ਇੱਛਾ ਤਾਂ ਮੇਰੇ ਮੂੰਹੋਂ ਬਾਅਦ ਵਿੱਚ ਨਿਕਲਦੀ ਸੀ, ਪਰ ਇਸ ਤੋਂ ਪਹਿਲਾਂ ਹੀ ਉਹ ਸਮਝ ਜਾਂਦੇ ਕਿ ਮੇਰੇ ਮਨ ਵਿੱਚ ਕੀ ਹੈ। ਮੇਰੀ ਇੱਛਾ ਪੂਰੀ ਕੀਤੇ ਬਿਨਾਂ ਉਹਨਾਂ ਨੂੰ ਸ਼ਾਂਤੀ ਨਹੀਂ ਮਿਲਦੀ ਸੀ। ਮੇਰੇ ਦੋਵੇਂ ਭਰਾ ਮੈਨੂੰ ਜਾਨ ਤੋਂ ਵੀ ਵੱਧ ਪਿਆਰੇ ਸਨ। ਕੁਝ ਸਾਲ ਪਹਿਲਾਂ ਮੇਰੀ ਮਾਂ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਸੀ ਅਤੇ ਮੇਰੇ ਪਿਤਾ ਨੇ ਮੇਰੇ ਭਰਾ ਦਾ ਵਿਆਹ ਕਰ ਦਿੱਤਾ ਸੀ। ਮੇਰੀ ਭਾਬੀ ਬਹੁਤ ਚੰਗੀ ਸੀ। ਉਹ ਮੈਨੂੰ ਬਹੁਤ ਪਿਆਰ ਕਰਦੀ ਸੀ ਅਤੇ ਮੇਰਾ ਬਹੁਤ ਖਿਆਲ ਰੱਖਦੀ ਸੀ। ਮੇਰਾ ਭਰਾ ਅਤੇ ਭਾਬੀ ਮੈਨੂੰ ਹਮੇਸ਼ਾ ਆਪਣੇ ਬੱਚੇ ਵਾਂਗ ਪਿਆਰ ਕਰਦੇ ਸਨ। ਸ਼ਾਇਦ ਮੇਰੇ ਮਾਂ-ਬਾਪ ਵੀ ਮੈਨੂੰ ਓਨਾ ਪਿਆਰ ਨਾ ਦੇ ਸਕਦੇ ਜਿੰਨਾ ਉਹ ਮੈਨੂੰ ਦਿੰਦੇ ਸਨ। ਮੇਰੇ ਭਰਾ ਅਤੇ ਭਰਜਾਈ ਦੇ ਵਿਆਹ ਨੂੰ ਦੋ ਸਾਲ ਹੋ ਗਏ ਸਨ ਅਤੇ ਇਹਨਾਂ ਦੋ ਸਾਲਾਂ ਵਿੱਚ ਭਾਬੀ ਨੇ ਮੈਨੂੰ ਕਦੇ ਵੀ ਮਾਂ ਦੀ ਯਾਦ ਨਹੀਂ ਆਉਣ ਦਿੱਤੀ ਸੀ। ਮੇਰੇ ਭਰਾ ਨੇ ਮੇਰੇ ਵਿਆਹ ਦੀ ਜ਼ਿੰਮੇਵਾਰੀ ਮੇਰੀ ਭਰਜਾਈ ਤੇ ਪਾ ਦਿੱਤੀ ਸੀ। ਉਦੋਂ ਤੋਂ ਉਹ ਮੇਰਾ ਰਿਸ਼ਤਾ ਲੱਭਣ ਲੱਗੀ। ਇੰਨੀ ਦਿਨੀਂ ਮੇਰੇ ਇਮਤਿਹਾਨ ਖਤਮ ਹੋ ਗਏ ਸਨ ਅਤੇ ਮੇਰੀ ਪੜ੍ਹਾਈ ਵੀ ਪੂਰੀ ਹੋ ਗਈ ਸੀ। ਮੈਂ ਅੱਗੇ ਪੜ੍ਹਾਈ ਨਹੀਂ ਕਰਨਾ ਚਾਹੁੰਦੀ ਸੀ। ਅੱਗੇ ਪੜ੍ਹਨ ਦੀ ਮੇਰੀ ਕੋਈ ਇੱਛਾ ਨਹੀਂ ਸੀ। ਇਸੇ ਕਰਕੇ ਮੇਰੇ ਪਰਿਵਾਰ ਵਾਲੇ ਮੇਰੇ ਵਿਆਹ ਲਈ ਕਾਹਲੇ ਸਨ। ਮੈਂ ਹਰ ਦੂਜੇ ਜਾਂ ਤੀਜੇ ਦਿਨ ਆਪਣੇ ਦੋਸਤਾਂ ਨਾਲ ਬਾਹਰ ਜਾਂਦੀ ਹੁੰਦੀ ਸੀ। ਇਸ ਤਰ੍ਹਾਂ ਇੱਕ ਦਿਨ ਅਸੀਂ ਸਾਰੇ ਹੋਟਲ ਵਿੱਚ ਬੈਠ ਕੇ ਲੰਚ ਕਰ ਰਹੇ ਸੀ, ਜਦੋਂ ਅਚਾਨਕ ਵੇਟਰ ਨੇ ਮੇਰੇ ਮੇਜ਼ ਤੇ ਫੁੱਲਾਂ ਦਾ ਗੁਲਦਸਤਾ ਰੱਖ ਦਿੱਤਾ ਅਤੇ ਕਿਹਾ ਕਿ ਇਹ ਕਿਸੇ ਨੇ ਮੇਰੇ ਲਈ ਭੇਜਿਆ ਹੈ। ਮੈਂ ਬਹੁਤ ਹੈਰਾਨ ਸੀ ਕਿ ਇਹ ਗੁਲਦਸਤਾ ਮੈਨੂੰ ਕੌਣ ਭੇਜ ਸਕਦਾ ਹੈ। ਮੈਂ ਸੋਚਾਂ ਵਿੱਚ ਗੁਆਚੀ ਹੋਈ ਸੀ। ਮੈਂ ਬਹੁਤਾ ਧਿਆਨ ਨਹੀਂ ਦਿੱਤਾ। ਉਸ ਤੋਂ ਬਾਅਦ ਅਜਿਹੀਆਂ ਗੱਲਾਂ ਅਕਸਰ ਹੋਣ ਲੱਗੀਆਂ। ਮੈਨੂੰ ਹਰ ਰੋਜ਼ ਫੁੱਲ ਮਿਲਣੇ ਸ਼ੁਰੂ ਹੋ ਗਏ। ਹੌਲੀ-ਹੌਲੀ ਮੈਨੂੰ ਵੀ ਉਹਨਾਂ ਫੁੱਲਾਂ ਦੀ ਆਦਤ ਪੈ ਗਈ। ਮੈਂ ਦੇਖਣਾ ਚਾਹੁੰਦੀ ਸੀ ਕਿ ਇਹ ਕੌਣ ਹੈ ਜੋ ਮੈਨੂੰ ਹਰ ਰੋਜ਼ ਫੁੱਲਾਂ ਦੇ ਗੁਲਦਸਤੇ ਭੇਜਦਾ ਹੈ। ਇੱਕ ਦਿਨ ਮੈਂ ਗੈਲਰੀ ਵਿੱਚ ਖੜ੍ਹੀ ਸੀ, ਜਦੋਂ ਮੇਰੀ ਨਜ਼ਰ ਗਲੀ ਵਿੱਚ ਖੜ੍ਹੇ ਉਸ ਆਦਮੀ ਤੇ ਪਈ ਜਿਸ ਨੇ ਕਾਲੀ ਕਮੀਜ਼ ਪਾਈ ਹੋਈ ਸੀ ਅਤੇ ਹੱਥ ਵਿੱਚ ਫੁੱਲਾਂ ਦਾ ਗੁਲਦਸਤਾ ਸੀ। ਉਹ ਫੁੱਲਾਂ ਦਾ ਗੁਲਦਸਤਾ ਮੇਰੀ ਖਿੜਕੀ ਵਿੱਚੋਂ ਸੁੱਟ ਕੇ ਉੱਥੋਂ ਚਲਾ ਗਿਆ। ਕੁਝ ਦੇਰ ਵਿੱਚ ਹੀ ਮੈਂ ਉਸ ਨੂੰ ਰੋਕਣ ਲਈ ਆਪਣੇ ਕਮਰੇ ਤੋਂ ਬਾਹਰ ਵੱਲ ਭੱਜੀ, ਪਰ ਉਹ ਮੁੰਡਾ ਉੱਥੋਂ ਚਲਾ ਗਿਆ ਸੀ। ਮੈਂ ਸੋਚਿਆ ਕਿ ਅੱਜ ਮੈਂ ਘੱਟੋ-ਘੱਟ ਉਸ ਨੂੰ ਦੇਖਾਂਗੀ, ਆਖਰਕਾਰ ਉਹ ਵਿਅਕਤੀ ਕੌਣ ਹੈ ਜੋ ਮੈਨੂੰ ਫੁੱਲਾਂ ਦੇ ਗੁਲਦਸਤੇ ਦਿੰਦਾ ਹੈ, ਪਰ ਬਦਕਿਸਮਤੀ ਨਾਲ ਮੈਂ ਉਸ ਨੂੰ ਨਹੀਂ ਦੇਖ ਸਕੀ। ਫਿਰ ਅਗਲੇ ਹੀ ਦਿਨ ਮੇਰੀ ਭਰਜਾਈ ਨੇ ਮੈਨੂੰ ਕਿਹਾ ਕਿ ਅੱਜ ਕਿਤੇ ਨਾ ਜਾਣਾ, ਅੱਜ ਮੁੰਡੇ ਵਾਲੇ ਤੈਨੂੰ ਦੇਖਣ ਆ ਰਹੇ ਹਨ। ਜਦੋਂ ਲੜਕੇ ਵਾਲੇ ਮੈਨੂੰ ਦੇਖਣ ਆਏ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਲੜਕੀ ਪਸੰਦ ਹੈ ਤੇ ਉਹ ਜਲਦੀ ਤੋਂ ਜਲਦੀ ਵਿਆਹ ਕਰਵਾਉਣਾ ਚਾਹੁੰਦੇ ਹਨ, ਪਰ ਮੇਰਾ ਦਿਲ ਨਹੀਂ ਮੰਨ ਰਿਹਾ ਸੀ। ਮੈਂ ਉਸ ਵਿਅਕਤੀ ਨੂੰ ਵੀ ਨਹੀਂ ਜਾਣਦੀ ਸੀ ਜਿਸ ਨੇ ਫੁੱਲ ਭੇਜੇ ਸਨ। ਫਿਰ ਸ਼ਾਇਦ ਇਹ ਮੇਰੀ ਕਿਸਮਤ ਸੀ। ਇਹ ਹੈਰਾਨੀਜਨਕ ਸੀ ਕਿ ਜਦੋਂ ਤੋਂ ਮੇਰਾ ਰਿਸ਼ਤਾ ਤੈਅ ਹੋਇਆ ਸੀ, ਸ਼ਾਇਦ ਉਸੇ ਦਿਨ ਉਸ ਨੂੰ ਪਤਾ ਲੱਗ ਗਿਆ ਸੀ ਕਿ ਮੇਰਾ ਰਿਸ਼ਤਾ ਫਾਈਨਲ ਹੋ ਗਿਆ ਹੈ, ਕਿਉਂਕਿ ਉਹ ਹੁਣ ਫੁੱਲ ਨਹੀਂ ਭੇਜਦਾ ਸੀ। ਸ਼ੁਰੂ ਵਿੱਚ ਮੈਂ ਉਦਾਸ ਮਹਿਸੂਸ ਕਰਨ ਲੱਗੀ, ਪਰ ਫਿਰ ਮੈਂ ਆਪਣਾ ਧਿਆਨ ਆਪਣੇ ਵਿਆਹ ਦੀਆਂ ਤਿਆਰੀਆਂ ਵੱਲ ਲਗਾ ਦਿੱਤਾ।
ਜਲਦੀ ਹੀ ਮੇਰੀ ਭਰਜਾਈ ਨੇ ਮੇਰਾ ਵਿਆਹ ਮੇਰੀ ਪਸੰਦ ਦੇ ਲੜਕੇ ਨਾਲ ਤੈਅ ਕਰ ਦਿੱਤਾ। ਸਾਡੇ ਘਰ ਦੇ ਬਹੁਤ ਆਜ਼ਾਦ ਖਿਆਲਾਂ ਦੇ ਸਨ, ਇਸ ਲਈ ਵਿਆਹ ਤੋਂ ਪਹਿਲਾਂ ਹੀ ਮੈਂ ਵਿਸ਼ਾਲ ਨਾਲ ਕਈ ਵਾਰ ਆਹਮੋ ਸਾਹਮਣੇ ਹੋ ਚੁੱਕੀ ਸੀ, ਪਰ ਮੈਂ ਹਰ ਵਾਰ ਉਸ ਬਾਰੇ ਇਹੀ ਗੱਲ ਨੋਟ ਕੀਤੀ ਕਿ ਉਹ ਬਹੁਤ ਹੀ ਸੀਰੀਅਸ ਅਤੇ ਸਧਾਰਨ ਜਿਹਾ ਮੁੰਡਾ ਹੈ। ਉਸ ਨੂੰ ਬਹੁਤਾ ਹਾਸਾ ਮਜ਼ਾਕ ਪਸੰਦ ਨਹੀਂ ਸੀ ਤੇ ਨਾ ਹੀ ਉਹ ਅੱਜ ਦੇ ਮੁੰਡਿਆਂ ਵਰਗਾ ਸੀ। ਉਹ ਕਿਸੇ ਨਾਲ ਇੰਨੀ ਗੱਲ ਵੀ ਨਹੀਂ ਕਰਦਾ ਸੀ। ਜਦੋਂ ਮੈਂ ਆਪਣੀ ਭਾਬੀ ਨਾਲ ਇਸ ਬਾਰੇ ਗੱਲ ਕੀਤੀ ਤਾਂ ਉਸਨੇ ਮੈਨੂੰ ਕਿਹਾ ਕਿ ਇੰਨੀ ਚਿੰਤਾ ਕਰਨ ਵਾਲੀ ਕੋਈ ਗੱਲ ਨਹੀਂ ਹੈ, ਵਿਆਹ ਤੋਂ ਪਹਿਲਾਂ ਸਾਰੇ ਲੜਕੇ ਸ਼ਰਮੀਲੇ ਹੀ ਹੁੰਦੇ ਹਨ, ਪਰ ਵਿਆਹ ਤੋਂ ਬਾਅਦ ਸਭ ਕੁਝ ਬਦਲ ਜਾਂਦਾ ਹੈ। ਹੁਣ ਤੁਸੀਂ ਆਪਣੇ ਭਰਾ ਵੱਲ ਹੀ ਦੇਖੋ, ਵਿਆਹ ਤੋਂ ਪਹਿਲਾਂ ਉਹ ਕਿਵੇਂ ਸੀ ਅਤੇ ਹੁਣ ਉਹ ਮੇਰੇ ਅੱਗੇ ਪਿੱਛੇ ਘੁੰਮਦਾ ਰਹਿੰਦਾ ਹੈ। ਭਾਬੀ ਦੀਆਂ ਗੱਲਾਂ ਤੋਂ ਮੈਂ ਕਾਫੀ ਹੱਦ ਤੱਕ ਸੰਤੁਸ਼ਟ ਹੋ ਗਈ ਅਤੇ ਮੈਂ ਵਿਆਹ ਲਈ ਹਾਂ ਕਰ ਦਿੱਤੀ। ਮੇਰਾ ਵਿਆਹ ਵਿਸ਼ਾਲ ਨਾਲ ਹੋ ਗਿਆ। ਉਹ ਬਹੁਤ ਚੰਗਾ ਸੀ। ਮੇਰੇ ਸਹੁਰੇ ਘਰ ਦੇ ਵਿੱਚ ਮੇਰੀ ਸੱਸ, ਨਣਦ, ਦਿਓਰ ਅਤੇ ਅਸੀਂ ਦੋਵੇਂ ਰਹਿੰਦੇ ਸੀ। ਵਿਆਹ ਦੇ ਸ਼ੁਰੂਆਤੀ ਦਿਨ ਹੀ ਚੱਲ ਰਹੇ ਸਨ। ਸਭ ਕੁਝ ਠੀਕ ਚੱਲ ਰਿਹਾ ਸੀ, ਪਰ ਵਿਸ਼ਾਲ ਦੀਆਂ ਕੁਝ ਹਰਕਤਾਂ ਮੈਨੂੰ ਬਹੁਤ ਅਜੀਬ ਲੱਗ ਰਹੀਆਂ ਸਨ। ਉਹ ਬਹੁਤ ਤੇਜ਼ ਪਰਫਿਊਮ ਲਗਾਉਂਦਾ ਸੀ, ਜੋ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਸੀ। ਕਿਉਂਕਿ ਮੇਰਾ ਨਵਾਂ ਵਿਆਹ ਹੋਇਆ ਸੀ, ਮੈਂ ਉਸ ਨੂੰ ਕੁਝ ਨਹੀਂ ਕਹਿ ਸਕਦੀ ਸੀ। ਵਿਆਹ ਵਾਲੀ ਰਾਤ ਵੀ ਮੈਂ ਤਿਆਰ ਹੋ ਕੇ ਉਸ ਦੀ ਉਡੀਕ ਕਰ ਰਹੀ ਸੀ। ਜਦੋਂ ਉਹ ਲਾੜੇ ਦੇ ਰੂਪ ਵਿੱਚ ਮੇਰੇ ਕਮਰੇ ਵਿੱਚ ਦਾਖਲ ਹੋਇਆ ਤਾਂ ਮੈਂ ਅਜਿਹੇ ਸੁੰਦਰ ਆਦਮੀ ਨੂੰ ਦੇਖ ਕੇ ਬਹੁਤ ਖੁਸ਼ ਹੋਈ। ਲਾੜੇ ਦੇ ਕੱਪੜਿਆਂ 'ਚ ਉਹ ਕਾਫੀ ਸਮਾਰਟ ਲੱਗ ਰਿਹਾ ਸੀ। ਮੇਰੇ ਮਨ ਵਿੱਚ ਖੁਸ਼ੀ ਦੀ ਕੋਈ ਹੱਦ ਨਾ ਰਹੀ। ਉਹ ਮੇਰੇ ਕੋਲ ਆ ਕੇ ਬੈਠ ਗਿਆ। ਮੈਂ ਉਸਦੇ ਅਤਰ ਨੂੰ ਬਹੁਤ ਤੇਜ਼ ਢੰਗ ਨਾਲ ਸੁੰਘ ਸਕਦੀ ਸੀ। ਉਹ ਮੇਰੇ ਨਾਲ ਗੱਲਾਂ ਕਰਨ ਲੱਗਾ, ਕਹਿਣ ਲੱਗਾ ਕਿ ਤੂੰ ਬਹੁਤ ਸੋਹਣੀ ਲੱਗ ਰਹੀ ਹੈ। ਮੈਂ ਉਸਦੀ ਦੁਬਾਰਾ ਪ੍ਰਸ਼ੰਸਾ ਕਰਨ ਤੇ ਅੰਦਰੋਂ ਮੁਸਕਰਾਈ ਅਤੇ ਮੈਂ ਸ਼ਰਮ ਨਾਲ ਸਿਰ ਝੁਕਾ ਲਿਆ। ਹੌਲੀ-ਹੌਲੀ ਸਾਡੀ ਗੱਲਬਾਤ ਸ਼ੁਰੂ ਹੋ ਗਈ। ਉਸ ਨੇ ਅਜੇ ਮੈਨੂੰ ਆਪਣਾ ਚਿਹਰਾ ਵੀ ਨਹੀਂ ਦਿਖਾਇਆ ਸੀ ਜਦੋਂ ਮੇਰੀਆਂ ਅੱਖਾਂ ਵਿੱਚ ਨੀਂਦ ਆਉਣ ਲੱਗੀ ਅਤੇ ਮੈਂ ਉੱਥੇ ਹੀ ਸੌਂ ਗਈ। ਜਦੋਂ ਸਵੇਰੇ ਉੱਠੀ ਤਾਂ ਮੈਨੂੰ ਬਹੁਤ ਸ਼ਰਮ ਮਹਿਸੂਸ ਹੋਈ, ਪਰ ਵਿਸ਼ਾਲ ਨੇ ਕਿਹਾ ਕਿ ਠੀਕ ਹੈ, ਤੁਸੀਂ ਥਕਾਵਟ ਕਾਰਨ ਸੌਂ ਗਏ ਸੀ। ਮੈਨੂੰ ਚੀਜ਼ਾਂ ਨੂੰ ਮਹਿਸੂਸ ਕਰਨ ਦੀ ਉਸਦੀ ਆਦਤ ਬਹੁਤ ਪਸੰਦ ਸੀ। ਅਗਲੇ ਦਿਨ ਹੀ ਘਰ ਵਿੱਚ ਕਈ ਮਹਿਮਾਨ ਆਏ ਹੋਏ ਸਨ, ਉਹਨਾਂ ਨਾਲ ਬੈਠ ਕੇ ਗੱਲਾਂ ਕਰਦੇ ਰਹੇ। ਇਸ ਕਾਰਨ ਮੈਂ ਵੀ ਬਹੁਤ ਥੱਕ ਗਈ ਸੀ। ਇਸੇ ਲਈ ਕਮਰੇ ਵਿੱਚ ਆਉਂਦਿਆਂ ਹੀ ਮੈਂ ਆਪਣੀ ਪਿੱਠ ਸਿੱਧੀ ਕਰਨ ਲਈ ਲੇਟ ਗਈ ਤੇ ਉਸ ਸਮੇਂ ਹੀ ਮੈਨੂੰ ਨੀਂਦ ਆ ਗਈ। ਮੈਨੂੰ ਸਵੇਰੇ ਬਹੁਤ ਡਰ ਲੱਗ ਰਿਹਾ ਸੀ ਕਿ ਵਿਸ਼ਾਲ ਗੁੱਸੇ ਹੋ ਜਾਵੇਗਾ। ਭਾਵੇਂ ਉਹ ਗੁੱਸੇ ਵਿੱਚ ਸੀ, ਉਸ ਨੇ ਮੈਨੂੰ ਮਹਿਸੂਸ ਨਹੀਂ ਹੋਣ ਦਿੱਤਾ। ਉਹ ਮੇਰੇ ਨਾਲ ਆਮ ਵਾਂਗ ਗੱਲਾਂ ਕਰਦਾ ਰਿਹਾ। ਇਹ ਕੁਝ ਦਿਨ ਪਹਿਲਾਂ ਦੀ ਗੱਲ ਹੈ ਜਦੋਂ ਵਿਸ਼ਾਲ ਕੰਮ ਤੋਂ ਘਰ ਵਾਪਸ ਆਇਆ ਅਤੇ ਉਸਨੇ ਇੰਨਾ ਤੇਜ਼ ਪਰਫਿਊਮ ਲਾਇਆ ਹੋਇਆ ਸੀ ਕਿ ਇਸ ਨਾਲ ਮੇਰੀ ਨੱਕ ਮੱਚਣ ਲੱਗੀ ਅਤੇ ਮੈਨੂੰ ਫਿਰ ਨੀਂਦ ਆਉਣ ਲੱਗੀ। ਰਾਤ ਦੇ ਖਾਣੇ ਤੋਂ ਬਾਅਦ ਅਸੀਂ ਸੌਣ ਲਈ ਲੇਟ ਗਏ। ਮੈਨੂੰ ਬਹੁਤ ਨੀਂਦ ਆਉਣ ਲੱਗੀ। ਅੱਧੀ ਰਾਤ ਨੂੰ ਮੈਨੂੰ ਇੱਕ ਡਰਾਵਨਾ ਸੁਪਨਾ ਆਇਆ ਅਤੇ ਅਚਾਨਕ ਮੈਂ ਡਰ ਦੇ ਮਾਰੇ ਆਪਣੀਆਂ ਅੱਖਾਂ ਖੋਲ੍ਹੀਆਂ। ਜਦੋਂ ਮੈਂ ਵਿਸ਼ਾਲ ਨੂੰ ਬੁਲਾਇਆ ਤਾਂ ਮੈਂ ਹੈਰਾਨ ਰਹਿ ਗਈ। ਮੈਂ ਮੁੜ ਕੇ ਦੂਜੇ ਪਾਸੇ ਦੇਖਿਆ ਤਾਂ ਵਿਸ਼ਾਲ ਉੱਥੋਂ ਗਾਇਬ ਸੀ। ਮੈਂ ਬੜੀ ਮੁਸ਼ਕਲ ਨਾਲ ਉੱਠ ਕੇ ਕਮਰੇ ਵਿੱਚ ਚਾਰੇ ਪਾਸੇ ਦੇਖਿਆ, ਪਰ ਵਿਸ਼ਾਲ ਦਾ ਕੋਈ ਨਾਮੋ ਨਿਸ਼ਾਨ ਨਹੀਂ ਸੀ। ਬਾਥਰੂਮ ਵਿੱਚ ਵੀ ਚੈੱਕ ਕੀਤਾ, ਪਰ ਉਹ ਉੱਥੇ ਵੀ ਨਹੀਂ ਸੀ। ਮੈਂ ਡਰ ਗਈ ਅਤੇ ਫਿਰ ਬੈਠ ਗਈ। ਮੇਰੀ ਬਾਕੀ ਸਾਰੀ ਰਾਤ ਵਿਸ਼ਾਲ ਦੀ ਉਡੀਕ ਵਿੱਚ ਬੀਤ ਗਈ। ਸਵੇਰੇ ਨਾਸ਼ਤੇ ਦੀ ਮੇਜ਼ ਤੇ ਵਿਸ਼ਾਲ ਨੂੰ ਦੇਖ ਕੇ ਮੈਂ ਹੈਰਾਨ ਰਹਿ ਗਈ। ਮੈਂ ਪੁੱਛਿਆ, ਤੁਸੀਂ ਕਿੱਥੇ ਸੀ? ਤਾਂ ਉਹ ਕਹਿਣ ਲੱਗਾ ਕਿ ਤੂੰ ਬਹੁਤ ਜਲਦੀ ਸੌਂ ਗਈ ਸੀ, ਮੈਨੂੰ ਨੀਂਦ ਨਹੀਂ ਆਈ, ਇਸ ਲਈ ਮੈਂ ਸਾਰੀ ਰਾਤ ਲੌਂਜ ਵਿੱਚ ਬੈਠਾ ਰਿਹਾ। ਮੈਨੂੰ ਆਪਣੇ ਆਪ ਤੇ ਬਹੁਤ ਸ਼ਰਮ ਮਹਿਸੂਸ ਹੋਈ ਕਿ ਪਤਨੀ ਦਾ ਕੰਮ ਆਪਣੇ ਪਤੀ ਨੂੰ ਖੁਸ਼ ਰੱਖਣਾ ਹੈ ਅਤੇ ਮੈਂ ਹਰ ਰੋਜ਼ ਅੱਠ ਵਜੇ ਸੌਂ ਜਾਂਦੀ ਸੀ। ਪਤਾ ਨਹੀਂ ਮੈਨੂੰ ਵਿਆਹ ਤੋਂ ਬਾਅਦ ਇੰਨੀ ਜਲਦੀ ਨੀਂਦ ਕਿਵੇਂ ਆਉਣ ਲੱਗੀ। ਮੇਰੇ ਘਰ ਮੈਂ ਰਾਤ ਦੇ ਦੋ ਜਾਂ ਤਿੰਨ ਵਜੇ ਤੱਕ ਨਹੀਂ ਸੌਂਦੀ ਸੀ। ਮੈਨੂੰ ਨਹੀਂ ਪਤਾ ਕਿ ਵਿਸ਼ਾਲ ਦੇ ਘਰ ਆਉਂਦੇ ਹੀ ਮੈਨੂੰ ਇੰਨੀ ਨੀਂਦ ਕਿਉਂ ਆਉਣ ਲੱਗੀ ਸੀ। ਮੈਨੂੰ ਵਿਸ਼ਾਲ ਦੇ ਚਿਹਰੇ ਤੇ ਕੋਈ ਨਾਰਾਜ਼ਗੀ ਨਜ਼ਰ ਨਹੀਂ ਆਈ, ਪਰ ਮੈਂ ਉਸ ਦੀ ਗੱਲ ਸਮਝ ਗਈ। ਅਗਲੇ ਦਿਨ ਮੈਂ ਦੁਪਹਿਰ ਨੂੰ ਇੰਨੀ ਨੀਂਦ ਲੈ ਲਈ ਸੀ ਕਿ ਮੈਂ ਰਾਤ ਨੂੰ ਜਲਦੀ ਨਹੀਂ ਸੌਂ ਸਕਦੀ ਸੀ। ਜਿਵੇਂ-ਜਿਵੇਂ ਸ਼ਾਮ ਨੇੜੇ ਆਈ, ਮੈਂ ਤਿਆਰ ਹੋਣ ਲੱਗੀ। ਤਿਆਰ ਹੋ ਕੇ ਮੈਂ ਵਿਸ਼ਾਲ ਦੀ ਉਡੀਕ ਕਰਨ ਲੱਗੀ। ਜਿਵੇਂ ਹੀ ਉਹ ਦਫ਼ਤਰ ਤੋਂ ਆਇਆ, ਮੈਂ ਉਸ ਦੇ ਹੱਥੋਂ ਬੈਗ ਲੈ ਲਿਆ ਅਤੇ ਮੈਂ ਮੁਸਕਰਾ ਕੇ ਉਹਨਾਂ ਵੱਲ ਦੇਖਣ ਲੱਗੀ। ਮੈਨੂੰ ਲੱਗਦਾ ਸੀ ਕਿ ਉਹ ਮੇਰੀ ਤਾਰੀਫ਼ ਕਰੇਗਾ ਕਿ ਤੂੰ ਬਹੁਤ ਸੋਹਣੀ ਲੱਗ ਰਹੀ ਹੈ, ਪਰ ਸ਼ਾਇਦ ਉਸ ਨੇ ਮੈਨੂੰ ਚੰਗੀ ਤਰ੍ਹਾਂ ਦੇਖਿਆ ਵੀ ਨਹੀਂ ਸੀ। ਇਸੇ ਲਈ ਮੈਂ ਉਸ ਦੇ ਨੇੜੇ ਗਈ, ਪਰ ਫਿਰ ਬਸ ਉਸ ਦੇ ਪਰਫਿਊਮ ਨੇ ਮੈਨੂੰ ਛਿੱਕਾਂ ਲਗਾ ਦਿੱਤੀਆਂ। ਵਿਸ਼ਾਲ ਨੇ ਬਹੁਤ ਤੇਜ਼ ਪਰਫਿਊਮ ਲਗਾਇਆ ਹੋਇਆ ਸੀ, ਇੰਨਾ ਤੇਜ਼ ਕਿ ਕੁਝ ਹੀ ਮਿੰਟਾਂ ਵਿੱਚ ਮੈਨੂੰ ਚੱਕਰ ਆਉਣ ਲੱਗੇ ਅਤੇ ਮੈਨੂੰ ਫਿਰ ਨੀਂਦ ਆਉਣ ਲੱਗੀ। ਫਿਰ ਪਤਾ ਨਹੀਂ ਕੀ ਹੋਇਆ, ਜਦੋਂ ਮੈਂ ਸਵੇਰੇ ਉੱਠੀ ਤਾਂ ਮੇਰਾ ਸਿਰ ਭਾਰਾ ਹੋ ਰਿਹਾ ਸੀ। ਅਚਾਨਕ ਮੇਰੀ ਨਜ਼ਰ ਮੇਰੇ ਹੱਥਾਂ ਪੈਰਾਂ ਤੇ ਪਈ ਅਤੇ ਮੈਂ ਡਰ ਗਈ। ਮੇਰੇ ਹੱਥਾਂ ਪੈਰਾਂ ਤੇ ਸੋਜ ਸੀ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਇਹ ਮਸਲਾ ਕੀ ਹੈ। ਵਿਸ਼ਾਲ ਵੀ ਕਮਰੇ ਵਿੱਚ ਮੌਜੂਦ ਨਹੀਂ ਸੀ। ਨਾਸ਼ਤੇ ਦੀ ਮੇਜ਼ ਤੇ ਮੇਰੀ ਸੱਸ ਨੇ ਮੈਨੂੰ ਪੁੱਛਿਆ, ਤੇਰੇ ਹੱਥਾਂ ਨੂੰ ਕੀ ਹੋਇਆ? ਮੈਂ ਘਬਰਾ ਗਈ ਅਤੇ ਕਿਹਾ ਕਿ ਮੈਨੂੰ ਨਹੀਂ ਪਤਾ, ਸੋਜ ਹੈ। ਮੇਰੀ ਸੱਸ ਮੈਨੂੰ ਕਹਿਣ ਲੱਗੀ ਕਿ ਹੱਥਾਂ ਪੈਰਾਂ ਤੇ ਕੋਈ ਕਰੀਮ ਆਦਿ ਲਗਾ ਲਓ ਤਾਂ ਜੋ ਸੋਜ ਦੂਰ ਹੋ ਜਾਵੇ। ਉਸਨੇ ਮੈਨੂੰ ਬੜੇ ਪਿਆਰ ਨਾਲ ਸਮਝਾਇਆ ਕਿ ਚੰਗੀਆਂ ਪਤਨੀਆਂ ਆਪਣੇ ਪਤੀਆਂ ਲਈ ਸੁੰਦਰ ਹੁੰਦੀਆਂ ਹਨ, ਆਪਣੀ ਸੁੰਦਰਤਾ ਨੂੰ ਪ੍ਰਭਾਵਿਤ ਨਾ ਹੋਣ ਦਿਓ, ਪਤੀ ਕਾਬੂ ਵਿੱਚ ਰਹਿੰਦਾ ਹੈ। ਇਸੇ ਤਰ੍ਹਾਂ ਕੁਝ ਸਮੇਂ ਬਾਅਦ ਵਿਸ਼ਾਲ ਨੂੰ ਬਾਹਰੋਂ ਆਉਂਦਾ ਦੇਖਿਆ। ਮੈਂ ਸਮਝ ਗਈ ਕਿ ਮੇਰੇ ਸੌਣ ਤੋਂ ਬਾਅਦ ਵਿਚਾਰਾ ਲੌਂਜ ਵਿੱਚ ਗਿਆ ਹੋਵੇਗਾ। ਮੇਰੀ ਸੱਸ ਚੰਗੀ ਔਰਤ ਸੀ। ਉਹ ਅਕਸਰ ਮੈਨੂੰ ਸਮਝਾਉਂਦੀ ਕਿ ਮੈਂ ਆਪਣੇ ਪਤੀ ਨੂੰ ਕਿਵੇਂ ਕਾਬੂ ਕਰਾਂ, ਪਰ ਮੈਂ ਉਸ ਨੂੰ ਕੀ ਦੱਸਾਂ। ਅਸੀਂ ਦੋਵੇਂ ਅਜੇ ਤੱਕ ਇੱਕ ਦੂਜੇ ਨੂੰ ਨਾਂ ਤੋਂ ਇਲਾਵਾ ਨਹੀਂ ਜਾਣਦੇ ਹਾਂ। ਵਿਆਹ ਨੂੰ ਇੱਕ ਮਹੀਨੇ ਤੋਂ ਵੱਧ ਸਮਾਂ ਹੋ ਗਿਆ ਸੀ ਅਤੇ ਮੈਂ ਵਿਸ਼ਾਲ ਦੇ ਸੁਭਾਅ ਨੂੰ ਧੁੱਪ ਅਤੇ ਛਾਂ ਵਾਂਗ ਕਦੇ ਵੀ ਨਹੀਂ ਸਮਝ ਸਕੀ ਸੀ। ਕਈ ਵਾਰ ਉਹ ਮੇਰੇ ਨਾਲ ਬਹੁਤ ਚੰਗਾ ਵਰਤਾਓ ਕਰਦਾ ਸੀ ਅਤੇ ਕਈ ਵਾਰ ਉਹ ਅਜਨਬੀ ਵਾਂਗ ਵਿਵਹਾਰ ਕਰਦਾ ਸੀ, ਜਿਵੇਂ ਉਹ ਮੈਨੂੰ ਜਾਣਦਾ ਹੀ ਨਹੀਂ ਸੀ। ਮੰਗਲਵਾਰ ਦਾ ਦਿਨ ਸੀ, ਜਦੋਂ ਮੈਂ ਆਪਣੇ ਕਮਰੇ ਵਿੱਚ ਬੈਠੀ ਸੀ ਕਿ ਅਚਾਨਕ ਵਿਸ਼ਾਲ ਮੇਰੇ ਕਮਰੇ ਵਿੱਚ ਦਾਖਲ ਹੋਇਆ। ਮੈਨੂੰ ਕੁਝ ਅਜੀਬ ਮਹਿਸੂਸ ਹੋਇਆ। ਉਹ ਬਹੁਤ ਕਾਹਲੀ ਵਿੱਚ ਜਾਪਦਾ ਸੀ। ਮੈਂ ਚੁੱਪਚਾਪ ਬੈਠ ਕੇ ਉਹਨਾਂ ਵੱਲ ਦੇਖਣ ਲੱਗੀ। ਉਹ ਛੇਤੀ ਨਾਲ ਤਿਆਰ ਹੋ ਕੇ ਕਿਤੇ ਚਲਾ ਗਿਆ ਅਤੇ ਮੈਨੂੰ ਇਹ ਦੱਸਣਾ ਵੀ ਜ਼ਰੂਰੀ ਨਹੀਂ ਸਮਝਿਆ ਕਿ ਉਹ ਕਿੱਥੇ ਜਾ ਰਿਹਾ ਹੈ। ਮੈਂ ਪੁੱਛਣ ਦੀ ਕੋਸ਼ਿਸ਼ ਕੀਤੀ, ਉਹ ਮੇਰੇ ਨਾਲ ਝਗੜਨ ਲੱਗਾ।
ਅਤੇ ਕਿਹਾ, ਤੁਸੀਂ ਕੀ ਸੋਚਦੇ ਹੋ? ਆਪਣੇ ਕੰਮ ਦਾ ਧਿਆਨ ਰੱਖੋ। ਕੁਝ ਸਮੇਂ ਬਾਅਦ ਮੇਰੀ ਸੱਸ ਨੇ ਮੈਨੂੰ ਪੁੱਛਿਆ ਕਿ ਵਿਸ਼ਾਲ ਕਿੱਥੇ ਹੈ, ਤਾਂ ਮੈਂ ਘਬਰਾ ਗਈ। ਮੈਂ ਆਪਣੀ ਸੱਸ ਨੂੰ ਨਾ ਦੱਸਿਆ ਤੇ ਚੁੱਪਚਾਪ ਉੱਥੇ ਹੀ ਖੜ੍ਹੀ ਰਹੀ। ਮੇਰੇ ਪਤੀ ਦੀ ਸ਼ਿਕਾਇਤ ਕਰਕੇ ਮੈਂ ਉਸ ਨੂੰ ਗੁੱਸਾ ਨਹੀਂ ਕਰਨਾ ਚਾਹੁੰਦੀ ਸੀ। ਵੈਸੇ ਵੀ ਉਹ ਮੇਰੇ ਨਾਲ ਗੁੱਸੇ ਵਿੱਚ ਰਹਿੰਦਾ ਸੀ। ਇੱਕ ਦਿਨ ਮੈਂ ਬਹੁਤ ਕੋਸ਼ਿਸ਼ ਕੀਤੀ ਕਿ ਅੱਜ ਨੀਂਦ ਨਾ ਆਵੇ, ਪਰ ਜਿਵੇਂ ਹੀ ਵਿਸ਼ਾਲ ਆਇਆ, ਉਸ ਦੇ ਤੇਜ਼ ਪਰਫਿਊਮ ਦੀ ਮਹਿਕ ਕਾਰਨ ਮੈਂ ਸੌਂ ਗਈ। ਮੈਂ ਅਗਲੇ ਦਿਨ ਵਿਸ਼ਾਲ ਨੂੰ ਦੱਸਿਆ ਕਿ ਤੁਸੀਂ ਅਜਿਹਾ ਤੇਜ਼ ਪਰਫਿਊਮ ਨਾ ਲਗਾਇਓ, ਸ਼ਾਇਦ ਇਸ ਕਰਕੇ ਮੈਂ ਜਲਦੀ ਸੌਂ ਜਾਂਦੀ ਹਾਂ। ਪਰ ਮੇਰੀ ਗੱਲ ਸੁਣ ਕੇ ਉਸ ਨੂੰ ਬਹੁਤ ਗੁੱਸਾ ਆਇਆ ਅਤੇ ਕਿਹਾ ਕਿ ਤੁਸੀਂ ਆਪਣੀ ਨੀਂਦ ਨਾ ਆਉਣ ਲਈ ਮੇਰੇ ਪਰਫਿਊਮ ਨੂੰ ਕਿਉਂ ਦੋਸ਼ੀ ਠਹਿਰਾ ਰਹੇ ਹੋ? ਤੂੰ ਆਪ ਤਾਂ ਹਰ ਵੇਲੇ ਸੁੱਤੀ ਰਹਿੰਦੀ ਐ, ਤੈਨੂੰ ਮੇਰੀ ਕੋਈ ਪਰਵਾਹ ਨਹੀਂ। ਜਦੋਂ ਪਤੀ ਕੰਮ ਤੋਂ ਘਰ ਆਉਂਦੇ ਹਨ ਤਾਂ ਪਤਨੀਆਂ ਉਹਨਾਂ ਦਾ ਮੁਸਕਰਾਹਟ ਨਾਲ ਸਵਾਗਤ ਕਰਦੀਆਂ ਹਨ ਅਤੇ ਤੁਸੀਂ ਹਮੇਸ਼ਾ ਸੁੱਤੇ ਰਹਿੰਦੇ ਹੋ। ਕੀ ਤੁਹਾਨੂੰ ਇਹ ਵੀ ਨਹੀਂ ਪਤਾ ਕਿ ਇੱਕ ਚੰਗੀ ਪਤਨੀ ਕੀ ਹੁੰਦੀ ਹੈ? ਮੈਂ ਉਸ ਦੀ ਗੱਲ ਸੁਣ ਕੇ ਬਹੁਤ ਰੋਈ, ਪਰ ਮੇਰੀਆਂ ਕੋਸ਼ਿਸ਼ਾਂ ਦੇ ਬਾਵਜੂਦ ਉਸ ਦੇ ਪਰਫਿਊਮ ਕਾਰਨ ਮੈਨੂੰ ਨੀਂਦ ਆ ਜਾਂਦੀ ਸੀ ਅਤੇ ਸਵੇਰੇ ਮੇਰੇ ਹੱਥ ਪੈਰ ਵੀ ਸੁੱਜਣ ਲੱਗ ਪੈਂਦੇ ਸਨ। ਮੈਂ ਆਪਣੇ ਆਪ ਨੂੰ ਸੌਣ ਤੋਂ ਰੋਕ ਨਹੀਂ ਸਕਦੀ ਸੀ। ਹੁਣ ਮੇਰੀ ਸੱਸ ਨੂੰ ਵੀ ਸਭ ਕੁਝ ਪਤਾ ਲੱਗ ਗਿਆ ਕਿ ਸਾਡੇ ਵਿਚਕਾਰ ਕੀ ਚੱਲ ਰਿਹਾ ਹੈ। ਉਹ ਵੀ ਮੈਨੂੰ ਕਈ ਗੱਲਾਂ ਸੁਣਾਉਣ ਲੱਗੀ ਕਿ ਮੈਂ ਆਪਣੇ ਪਤੀ ਵਿੱਚ ਦਿਲਚਸਪੀ ਲੈਣ ਦੀ ਬਜਾਏ ਹਮੇਸ਼ਾ ਸੌਂਦੀ ਰਹਿੰਦੀ ਹਾਂ। ਮੈਂ ਕਮਰੇ ਵਿੱਚ ਆ ਕੇ ਬਹੁਤ ਰੋਣ ਲੱਗੀ। ਮੈਂ ਸ਼ੁਰੂ ਤੋਂ ਹੀ ਪੂਰੇ ਮਾਮਲੇ ਦੀ ਜਾਂਚ ਕੀਤੀ। ਮੈਂ ਇਹ ਸਮਝਿਆ ਕਿ ਇਸ ਪਰਫਿਊਮ ਵਿੱਚ ਕੀ ਕੁਝ ਗੜਬੜ ਹੈ। ਇਸ ਅਤਰ ਵਿੱਚ ਕੁਝ ਅਜਿਹਾ ਹੈ ਜੋ ਮੇਰੇ ਲਈ ਅਨੁਕੂਲ ਨਹੀਂ ਹੈ। ਮੈਂ ਡਰੈਸਿੰਗ ਟੇਬਲ ਤੇ ਪਈਆਂ ਸਾਰੀਆਂ ਅਤਰ ਦੀਆਂ ਬੋਤਲਾਂ ਨੂੰ ਸੁੰਘ ਲਿਆ, ਪਰ ਵਿਸ਼ਾਲ ਜੋ ਪਰਫਿਊਮ ਲਗਾਉਂਦਾ ਸੀ, ਉਹ ਕਿਧਰੇ ਵੀ ਨਹੀਂ ਮਿਲਿਆ। ਇਸ ਦਾ ਮਤਲਬ ਇਹ ਸੀ ਕਿ ਉਹ ਬਾਹਰੋਂ ਹੀ ਕੁਝ ਲਗਾ ਕੇ ਆਉਂਦੇ ਸਨ। ਰਾਤ ਨੂੰ ਜਦੋਂ ਵਿਸ਼ਾਲ ਘਰ ਆਇਆ ਤਾਂ ਉਹ ਫਰੈਸ਼ ਹੋਣ ਲਈ ਬਾਥਰੂਮ ਗਿਆ, ਤਾਂ ਮੈਂ ਚੋਰੀ ਛਿਪੇ ਉਸ ਦੇ ਬੈਗ ਦੀ ਤਲਾਸ਼ੀ ਲਈ। ਮੈਨੂੰ ਉਸ ਦੇ ਬੈਗ ਵਿੱਚ ਪਰਫਿਊਮ ਦਾ ਡੱਬਾ ਪਿਆ ਮਿਲਿਆ। ਮੈਂ ਕਾਹਲੀ ਨਾਲ ਉਸ ਅਤਰ ਨੂੰ ਸੁੰਘ ਲਿਆ ਤੇ ਆਪਣੇ ਉੱਤੇ ਛਿੜਕਿਆ। ਅਚਾਨਕ ਮੇਰੇ ਮਨ ਵਿੱਚ ਖਿਆਲ ਆਇਆ ਕਿ ਇਸ ਪਰਫਿਊਮ ਦੀ ਬਦੌਲਤ ਹੀ ਮੈਂ ਸੌਂ ਜਾਂਦੀ ਹਾਂ। ਇਹ ਮੈਂ ਕੀ ਕੀਤਾ? ਹੁਣ ਮੈਂ ਆਪਣੇ ਆਪ ਤੇ ਅਤਰ ਛਿੜਕਿਆ, ਪਰ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ। ਕੁਝ ਦੇਰ ਵਿੱਚ ਹੀ ਮੈਂ ਸੌਂ ਗਈ। ਮੇਰਾ ਪਤੀ ਮੈਨੂੰ ਕਈ ਗੱਲਾਂ ਸੁਣਾਉਂਦਾ ਸੀ ਕਿ ਮੈਂ ਦੂਜੀਆਂ ਪਤਨੀਆਂ ਵਾਂਗ ਉਸ ਦਾ ਇੰਤਜ਼ਾਰ ਨਹੀਂ ਕਰਦੀ, ਸਗੋਂ ਉਸ ਦੇ ਆਉਂਦੇ ਹੀ ਮੈਂ ਸੌਂ ਜਾਂਦੀ ਹਾਂ। ਪਰ ਜਦੋਂ ਵੀ ਮੈਂ ਪਰਫਿਊਮ ਦਾ ਜ਼ਿਕਰ ਕਰਦੀ ਤਾਂ ਉਹ ਗੁੱਸੇ ਹੋ ਜਾਂਦਾ, ਕਹਿੰਦਾ ਕਿ ਮੈਂ ਵੀ ਪਰਫਿਊਮ ਲਗਾਇਆ ਹੈ, ਮੈਂ ਕਿਉਂ ਨਹੀਂ ਸੌਂਦਾ। ਉਹਦੇ ਖਿਆਲਾਂ ਵਿੱਚ ਮੈਂ ਉਸ ਤੋਂ ਦੂਰ ਰਹਿਣ ਦੇ ਬਹਾਨੇ ਬਣਾ ਰਹੀ ਸੀ, ਪਰ ਮੈਂ ਉਸ ਨੂੰ ਕਿਵੇਂ ਸਮਝਾਉਂਦੀ? ਮੈਂ ਖੁਦ ਵੀ ਇਹ ਸਾਰਾ ਮਾਮਲਾ ਸਮਝ ਨਹੀਂ ਪਾ ਰਹੀ ਸੀ ਕਿ ਪਰਫਿਊਮ ਨਾਲ ਮੈਨੂੰ ਨੀਂਦ ਕਿਉਂ ਆਉਂਦੀ ਹੈ। ਮੈਂ ਹਰ ਰੋਜ਼ ਇਸ ਤਰ੍ਹਾਂ ਦੇ ਡਰਾਮੇ ਤੋਂ ਤੰਗ ਆ ਗਈ ਸੀ। ਇਸ ਲਈ ਮੈਂ ਇਸ ਪਰਫਿਊਮ ਵਾਲੇ ਰਾਜ਼ ਬਾਰੇ ਜਾਣਨ ਦਾ ਫੈਸਲਾ ਕੀਤਾ। ਵਿਸ਼ਾਲ ਦੇ ਆਉਣ ਤੋਂ ਪਹਿਲਾਂ ਮੈਂ ਨੱਕ ਵਿੱਚ ਬਹੁਤ ਸਾਰੀ ਰੂੰ ਪਾ ਲਈ। ਜਦੋਂ ਵਿਸ਼ਾਲ ਆਇਆ ਤਾਂ ਮੈਂ ਉਸ ਦੇ ਸਾਹਮਣੇ ਸੌਣ ਦਾ ਬਹਾਨਾ ਕਰਨ ਲੱਗੀ ਅਤੇ ਮੈਂ ਜਾ ਕੇ ਮੰਜੇ ਤੇ ਲੇਟ ਗਈ। ਮੈਂ ਅੱਖਾਂ ਬੰਦ ਕਰ ਲਈਆਂ ਤਾਂ ਜੋ ਇੰਜ ਲੱਗੇ ਜਿਵੇਂ ਮੈਂ ਸੌਂ ਰਹੀ ਹਾਂ। ਜਦੋਂ ਮੈਂ ਥੋੜ੍ਹੀ ਜਿਹੀ ਅੱਖ ਖੋਲ੍ਹ ਕੇ ਉਸ ਵੱਲ ਦੇਖਿਆ ਤਾਂ ਵਿਸ਼ਾਲ ਨੇ ਆਪਣੇ ਬੈਗ ਵਿੱਚੋਂ ਉਹੀ ਪਰਫਿਊਮ ਕੱਢ ਕੇ ਮੇਰੇ ਉੱਤੇ ਫੇਰ ਛਿੜਕ ਦਿੱਤਾ। ਮੈਂ ਹੈਰਾਨ ਸੀ, ਜਾਣੀ ਉਹ ਖੁਦ ਚਾਹੁੰਦਾ ਸੀ ਕਿ ਮੈਂ ਸੌਂ ਜਾਵਾਂ ਅਤੇ ਮੇਰੇ ਤੇ ਦੋਸ਼ ਲਾਉਂਦਾ ਰਿਹਾ ਕਿ ਮੈਂ ਜਾਣ ਬੁੱਝ ਕੇ ਸੌਂ ਜਾਂਦੀ ਹਾਂ। ਇਹ ਸ਼ੁਕਰ ਸੀ ਕਿ ਮੈਂ ਆਪਣਾ ਨੱਕ ਰੂੰ ਨਾਲ ਬੰਦ ਕਰ ਲਿਆ ਸੀ ਅਤੇ ਸਾਹ ਲੈਣਾ ਬੰਦ ਕਰ ਦਿੱਤਾ ਸੀ ਤਾਂ ਜੋ ਪਰਫਿਊਮ ਮੇਰੇ ਤੇ ਅਸਰ ਨਾ ਕਰੇ। ਮੇਰੇ ਤੇ ਪਰਫਿਊਮ ਛਿੜਕ ਕੇ ਉਹ ਖੁਦ ਨਹਾਉਣ ਲਈ ਚਲਾ ਗਿਆ ਅਤੇ ਇਸ਼ਨਾਨ ਕਰਨ ਤੋਂ ਬਾਅਦ ਕਮਰੇ ਤੋਂ ਬਾਹਰ ਚਲਾ ਗਿਆ। ਉਸ ਦੇ ਜਾਣ ਤੋਂ ਬਾਅਦ ਮੈਂ ਇਹ ਦੇਖਣ ਲਈ ਖੜ੍ਹੀ ਹੋਈ ਕਿ ਉਹ ਕਿੱਥੇ ਜਾ ਰਿਹਾ ਸੀ। ਵਿਸ਼ਾਲ ਸਾਰੀ ਰਾਤ ਲੌਂਜ ਵਿੱਚ ਬੈਠਾ ਕਿਸੇ ਨਾਲ ਫੋਨ ਤੇ ਗੱਲਾਂ ਕਰਦਾ ਰਿਹਾ। ਮੈਂ ਉਲਝਣ ਵਿੱਚ ਸੀ ਕਿ ਇਹ ਸਭ ਕੀ ਹੋ ਰਿਹਾ ਹੈ। ਉਹ ਮੈਨੂੰ ਆਪਣੇ ਤੋਂ ਦੂਰ ਕਿਉਂ ਰੱਖ ਰਿਹਾ ਸੀ? ਉਹ ਮੇਰੇ ਨਾਲ ਅਜਿਹਾ ਕਿਉਂ ਕਰ ਰਿਹਾ ਸੀ? ਸ਼ਾਇਦ ਉਹ ਮੈਨੂੰ ਪਸੰਦ ਨਹੀਂ ਕਰਦਾ ਸੀ। ਮੈਂ ਉਸ ਦੇ ਦਿਲ ਵਿੱਚ ਜਗ੍ਹਾ ਬਣਾਉਣਾ ਚਾਹੁੰਦੀ ਸੀ। ਇਸ ਲਈ ਅਗਲੇ ਦਿਨ ਮੈਂ ਆਪਣੇ ਪਤੀ ਲਈ ਕੁਝ ਤੋਹਫ਼ਾ ਲੈਣ ਲਈ ਬਾਜ਼ਾਰ ਜਾਣ ਦਾ ਫੈਸਲਾ ਕੀਤਾ। ਉਸ ਦਾ ਜਨਮ ਦਿਨ ਵੀ ਨੇੜੇ ਆ ਰਿਹਾ ਸੀ ਅਤੇ ਮੈਂ ਉਸ ਨੂੰ ਇੱਕ ਪਿਆਰਾ ਤੋਹਫ਼ਾ ਦੇਣਾ ਚਾਹੁੰਦੀ ਸੀ। ਇਸ ਬਹਾਨੇ ਉਸ ਦਾ ਦਿਲ ਮੇਰੇ ਵੱਲ ਪਿਘਲ ਜਾਵੇਗਾ। ਮੈਂ ਤੋਹਫ਼ੇ ਖਰੀਦ ਕੇ ਸ਼ਾਪਿੰਗ ਮਾਲ ਤੋਂ ਬਾਹਰ ਨਿਕਲ ਰਹੀ ਸੀ ਜਦੋਂ ਮੇਰੀ ਨਜ਼ਰ ਸੜਕ ਦੇ ਕਿਨਾਰੇ ਖੜ੍ਹੀ ਵਿਸ਼ਾਲ ਦੀ ਕਾਰ ਤੇ ਪਈ। ਮੈਂ ਇਹ ਦੇਖ ਕੇ ਹੈਰਾਨ ਰਹਿ ਗਈ ਸੀ ਕਿ ਇਸ ਸਮੇਂ ਉਸ ਨੂੰ ਦਫ਼ਤਰ ਵਿੱਚ ਹੋਣਾ ਚਾਹੀਦਾ ਸੀ, ਉਹ ਇੱਥੇ ਕੀ ਕਰ ਰਿਹਾ ਹੈ? ਉਸ ਸਮੇਂ ਵਿਸ਼ਾਲ ਦੇ ਨਾਲ ਕਾਰ 'ਚੋਂ ਇੱਕ ਖੂਬਸੂਰਤ ਲੜਕੀ ਬਾਹਰ ਆਈ। ਉਹ ਉਸ ਸੋਹਣੀ ਕੁੜੀ ਨਾਲ ਇੱਕ ਹੋਟਲ ਵਿੱਚ ਚਲਾ ਗਿਆ। ਮੈਂ ਉਹਨਾਂ ਦਾ ਪਿੱਛਾ ਕੀਤਾ। ਜਦੋਂ ਮੈਂ ਅੰਦਰ ਗਈ ਤਾਂ ਦੇਖਿਆ ਕਿ ਦੋਵੇਂ ਲੰਚ ਕਰ ਰਹੇ ਸਨ। ਮੈਂ ਗੁੱਸੇ ਨਾਲ ਘਰ ਵਾਪਸ ਆ ਗਈ ਕਿ ਮੈਂ ਇਸ ਲੜਕੇ ਦਾ ਧਿਆਨ ਖਿੱਚਣ ਦੀ ਪੂਰੀ ਕੋਸ਼ਿਸ਼ ਕਰ ਰਹੀ ਸੀ ਅਤੇ ਉਹ ਦੂਜੀਆਂ ਕੁੜੀਆਂ ਦੇ ਪਿੱਛੇ ਜਾਂਦਾ ਹੈ। ਉਸ ਦਿਨ ਮੈਂ ਮੰਨ ਲਿਆ ਕਿ ਇਹ ਇੱਕ ਇਤਫਾਕ ਹੋ ਸਕਦਾ ਹੈ। ਹੋ ਸਕਦਾ ਹੈ ਕਿ ਉਹ ਕੁੜੀ ਉਸਦੇ ਕਾਲਜ ਦੇ ਦੋਸਤਾਂ ਵਿੱਚੋਂ ਇੱਕ ਜਾਂ ਉਸਦੀ ਚਚੇਰੀ ਭੈਣ ਵਿੱਚੋਂ ਕੋਈ ਹੋਵੇ। ਇਹ ਸੋਚ ਕੇ ਮੈਂ ਆਪਣੇ ਮਨ ਨੂੰ ਝੂਠੀ ਤਸੱਲੀ ਦਿੱਤੀ। ਪਰ ਕੁਝ ਦਿਨਾਂ ਬਾਅਦ ਮੈਂ ਦੋਹਾਂ ਨੂੰ ਫਿਰ ਇਕੱਠੇ ਦੇਖਿਆ। ਉਸ ਦਿਨ ਜਦੋਂ ਮੈਂ ਆਪਣੇ ਪੇਕੇ ਘਰ ਤੋਂ ਵਾਪਸ ਆ ਰਹੀ ਸੀ ਤਾਂ ਇੱਕ ਸਿਗਨਲ ਤੇ ਕਾਰ ਰੁਕੀ ਅਤੇ ਮੈਂ ਉਹਨਾਂ ਦੋਵਾਂ ਨੂੰ ਦੇਖਿਆ। ਉਹ ਦੋਵੇਂ ਹਸਪਤਾਲ ਅੰਦਰ ਜਾ ਰਹੇ ਸੀ। ਹੁਣ ਮੇਰਾ ਸ਼ੱਕ ਵਿਸ਼ਵਾਸ ਵਿੱਚ ਬਦਲ ਗਿਆ ਕਿ ਇਹ ਵਿਅਕਤੀ ਮੇਰੇ ਨਾਲ ਧੋਖਾ ਕਰ ਰਿਹਾ ਹੈ। ਮੇਰੇ ਉੱਥੇ ਹੋਣ ਦੇ ਬਾਵਜੂਦ ਉਸ ਦਾ ਕਿਸੇ ਹੋਰ ਨਾਲ ਅਫੇਅਰ ਚੱਲ ਰਿਹਾ ਸੀ ਅਤੇ ਮੈਂ ਉਸ ਦੀਆਂ ਸਾਰੀਆਂ ਖੇਡਾਂ ਨੂੰ ਸਮਝਣ ਲੱਗੀ। ਬੇਸ਼ੱਕ ਮੇਰਾ ਪਤੀ ਮੇਰੇ ਨਾਲ ਵਿਆਹ ਨਹੀਂ ਕਰਨਾ ਚਾਹੁੰਦਾ ਸੀ, ਇਸੇ ਲਈ ਹਰ ਰਾਤ ਉਹ ਮੈਨੂੰ ਸਵਾ ਦਿੰਦਾ ਅਤੇ ਉਸ ਕੋਲ ਜਾਂਦਾ। ਮੈਂ ਫੈਸਲਾ ਕਰ ਲਿਆ ਕਿ ਮੈਂ ਇਸ ਰਾਜ਼ ਦੀ ਤਹਿ ਤੱਕ ਪਹੁੰਚਾਂਗੀ। ਮੈਂ ਕਦੇ ਵੀ ਆਪਣੇ ਪਤੀ ਨੂੰ ਕਿਸੇ ਨਾਲ ਸਾਂਝਾ ਨਹੀਂ ਕਰ ਸਕਦੀ ਸੀ ਕਿਉਂਕਿ ਮੈਨੂੰ ਉਸ ਨਾਲ ਪਿਆਰ ਹੋ ਗਿਆ ਸੀ। ਮੈਂ ਸੋਚਿਆ ਸੀ ਕਿ ਉਸਦਾ ਇਸ ਔਰਤ ਨਾਲ ਅਫੇਅਰ ਸੀ। ਮੈਂ ਉਹਨਾਂ ਨੂੰ ਉਸਦੇ ਚੁੰਗਲ ਵਿੱਚੋਂ ਕੱਢ ਕੇ ਰਹਾਂਗੀ। ਉਹਨਾਂ ਦਿਨਾਂ ਵਿੱਚ ਮੈਨੂੰ ਇੱਕ ਹੋਰ ਮੁਸ਼ਕਲ ਦਾ ਵੀ ਸਾਹਮਣਾ ਕਰਨਾ ਪਿਆ। ਹਰ ਰੋਜ਼ ਮੇਰੀ ਸੱਸ ਮੈਨੂੰ ਪੁੱਛਦੀ ਕਿ ਮੇਰੀ ਨੂੰਹ ਖੁਸ਼ਖਬਰੀ ਕਦੋਂ ਸੁਣਾਵੇਗੀ। ਮੈਂ ਸੱਸ ਦੇ ਅਜਿਹੇ ਸਵਾਲਾਂ ਨਾਲ ਬਹੁਤ ਘਬਰਾ ਜਾਂਦੀ ਸੀ, ਪਰ ਇੰਜ ਲੱਗਦਾ ਸੀ ਜਿਵੇਂ ਵਿਸ਼ਾਲ ਨੂੰ ਇਸ ਬਾਰੇ ਕੋਈ ਖ਼ਬਰ ਨਹੀਂ ਸੀ। ਇਸ ਲਈ ਉਹ ਆਪਣੇ ਕੰਮ ਵਿੱਚ ਇੰਨਾ ਰੁੱਝਿਆ ਰਿਹਾ ਅਤੇ ਤੇਜ਼ ਪਰਫ਼ਿਊਮ ਲਗਾਉਣ ਤੋਂ ਵੀ ਨਹੀਂ ਹਟਿਆ। ਹੁਣ ਜ਼ਿੱਦ ਕਾਰਨ ਮੈਂ ਵੀ ਉਸ ਨੂੰ ਕੁਝ ਵੀ ਕਹਿਣਾ ਬੰਦ ਕਰ ਦਿੱਤਾ ਸੀ ਅਤੇ ਜਾਣ-ਬੁੱਝ ਕੇ ਉਸ ਪਰਫ਼ਿਊਮ ਕਾਰਨ ਮੈਂ ਜਲਦੀ ਸੌਂ ਜਾਂਦੀ ਸੀ। ਮੈਂ ਸਾਰਾ ਦਿਨ ਉਲਝਣ ਵਿੱਚ ਹੀ ਗੁਜ਼ਾਰਦੀ ਸੀ। ਇੱਕ ਦਿਨ ਇੰਨਾ ਸਾਰੀਆਂ ਗੱਲਾਂ ਦੇ ਤਣਾਅ ਕਾਰਨ ਮੇਰਾ ਬੀ ਪੀ ਵੱਧ ਗਿਆ ਅਤੇ ਮੈਂ ਬੇਹੋਸ਼ ਹੋ ਗਈ। ਜਦੋਂ ਮੈਨੂੰ ਹੋਸ਼ ਆਈ ਤਾਂ ਮੈਂ ਹਸਪਤਾਲ ਵਿੱਚ ਸੀ। ਡਾਕਟਰ ਨੇ ਮੈਨੂੰ ਦੱਸਿਆ ਕਿ ਤੁਹਾਡੇ ਪਤੀ ਨੇ ਤੁਹਾਡਾ ਬਹੁਤ ਧਿਆਨ ਰੱਖਿਆ ਹੈ, ਉਹ ਪਿਛਲੇ ਦੋ ਦਿਨਾਂ ਤੋਂ ਇੱਥੇ ਸੀ। ਡਾਕਟਰ ਦੀਆਂ ਗੱਲਾਂ ਸੁਣ ਕੇ ਮੈਨੂੰ ਖੁਸ਼ੀ ਦੇ ਨਾਲ ਹੈਰਾਨੀ ਵੀ ਹੋਈ, ਪਰ ਜਿਵੇਂ ਹੀ ਮੇਰੀ ਨਜ਼ਰ ਉਸ ਡਾਕਟਰ ਤੇ ਪਈ, ਮੈਂ ਹੈਰਾਨ ਰਹਿ ਗਈ। ਉਹ ਉਹੀ ਕੁੜੀ ਸੀ ਜਿਸ ਨੂੰ ਮੈਂ ਆਪਣੇ ਪਤੀ ਨਾਲ ਦੋ ਵਾਰ ਦੇਖਿਆ ਸੀ। ਡਾਕਟਰ ਮੁਸਕਰਾਉਂਦੇ ਹੋਏ ਉੱਥੋਂ ਚਲੀ ਗਈ। ਮੈਂ ਕੁਝ ਸਮਾਂ ਪਹਿਲਾਂ ਆਪਣੇ ਪਤੀ ਦੀਆਂ ਗੱਲਾਂ ਸੁਣ ਕੇ ਬਹੁਤ ਹੈਰਾਨ ਹੋਈ। ਹੁਣ ਮੈਨੂੰ ਸਮਝ ਆਇਆ ਕਿ ਉਹ ਇੱਥੇ ਦੋ ਦਿਨ ਕਿਉਂ ਰਿਹਾ। ਯਕੀਨਨ ਮੇਰੇ ਕਾਰਨ ਉਸ ਨੂੰ ਇਸ ਡਾਕਟਰ ਦੇ ਨੇੜੇ ਆਉਣ ਦਾ ਚੰਗਾ ਮੌਕਾ ਮਿਲਿਆ ਹੋਵੇਗਾ। ਉਹ ਡਾਕਟਰ ਸੀ ਇੰਨੀ ਸੋਹਣੀ ਕਿ ਕਿਸੇ ਦਾ ਵੀ ਦਿਲ ਉਸ ਤੇ ਆ ਸਕਦਾ ਸੀ ਤੇ ਇਹੀ ਗੱਲ ਮੇਰੇ ਦਿਲ ਨੂੰ ਚੁੱਪ ਕਰਾਉਂਦੀ ਸੀ। ਜਦੋਂ ਮੇਰੀ ਸਿਹਤ ਠੀਕ ਹੋ ਗਈ ਤਾਂ ਭਾਬੀ ਅਤੇ ਭਰਾ ਮੈਨੂੰ ਲੈਣ ਆਏ। ਉਸ ਨੇ ਕਿਹਾ, ਕੁਝ ਦਿਨ ਸਾਡੇ ਕੋਲ ਰਹੇ। ਮੈਂ ਉਹਨਾਂ ਨਾਲ ਆਪਣੇ ਪੇਕੇ ਘਰ ਆ ਗਈ। ਆਪਣੇ ਕਮਰੇ ਵਿੱਚ ਆ ਕੇ ਜਦੋਂ ਮੈਂ ਅਲਮਾਰੀ ਵਿੱਚੋਂ ਕੱਪੜੇ ਕੱਢੇ ਤਾਂ ਮੈਨੂੰ ਕਈ ਸੁੱਕੇ ਫੁੱਲ ਮਿਲੇ। ਉਹਨਾਂ ਫੁੱਲਾਂ ਨੂੰ ਦੇਖ ਕੇ ਮੈਨੂੰ ਸਭ ਕੁਝ ਯਾਦ ਆ ਗਿਆ ਕਿ ਕੋਈ ਮੈਨੂੰ ਪਿਆਰ ਕਰਦਾ ਸੀ ਤੇ ਪਾਗਲਾਂ ਵਾਂਗ ਹਰ ਰੋਜ਼ ਮੈਨੂੰ ਫੁੱਲ ਭੇਜਦਾ ਸੀ ਅਤੇ ਮੈਂ ਅੱਜ ਜਿਸ ਨੂੰ ਚਾਹੁੰਦੀ ਹਾਂ, ਉਸ ਨੂੰ ਮੇਰੀ ਕੋਈ ਕਦਰ ਹੀ ਨਹੀਂ। ਅਗਲੇ ਦਿਨ ਭਰਾ ਮੈਨੂੰ ਦੁਬਾਰਾ ਹਸਪਤਾਲ ਲੈ ਗਿਆ, ਕਿਉਂਕਿ ਡਾਕਟਰ ਨੇ ਕਿਹਾ ਸੀ ਕਿ ਤੁਸੀਂ ਆਪਣਾ ਚੈੱਕਅਪ ਦੁਬਾਰਾ ਕਰਵਾਇਓ। ਮੈਂ ਭਰਾ ਨਾਲ ਉਸੇ ਗੈਲਰੀ ਵਿੱਚ ਬੈਠੀ ਸੀ ਜਦੋਂ ਮੈਂ ਵਿਸ਼ਾਲ ਨੂੰ ਉਸੇ ਡਾਕਟਰ ਕੁੜੀ ਨਾਲ ਉਸ ਕਮਰੇ ਵਿੱਚ ਜਾਂਦਾ ਦੇਖਿਆ। ਉਸ ਕੁੜੀ ਦੀ ਗੋਦੀ ਵਿੱਚ ਇੱਕ ਬੱਚਾ ਵੀ ਸੀ। ਇਹ ਦੇਖ ਕੇ ਮੇਰਾ ਮਨ ਦੁਖੀ ਹੋ ਗਿਆ। ਮੈਂ ਬਿਮਾਰ ਸੀ ਅਤੇ ਮੇਰਾ ਪਤੀ ਆਪਣੇ ਗਲਤ ਕੰਮਾਂ ਵਿੱਚ ਰੁੱਝਿਆ ਹੋਇਆ ਸੀ। ਮੈਂ ਦੌੜ ਕੇ ਕਾਰ ਵਿੱਚ ਬੈਠ ਗਈ ਅਤੇ ਰੋਣ ਲੱਗ ਪਈ। ਵਿਚਾਰਾ ਮੇਰਾ ਭਰਾ ਮੈਨੂੰ ਦੇਖ ਕੇ ਬਹੁਤ ਪਰੇਸ਼ਾਨ ਹੋਇਆ ਅਤੇ ਪੁੱਛਣ ਲੱਗਾ ਕਿ ਕੀ ਹੋਇਆ, ਚੈੱਕਅਪ ਕਿਉਂ ਨਹੀਂ ਕਰਵਾਇਆ? ਮੈਂ ਕਿਹਾ, ਨਹੀਂ, ਮੈਂ ਕਿਸੇ ਹੋਰ ਸਮੇਂ ਕਰਵਾ ਲਵਾਂਗੀ। ਇਸ ਸਮੇਂ ਮੈਂ ਹਸਪਤਾਲ ਵਿੱਚ ਘਬਰਾਹਟ ਮਹਿਸੂਸ ਕਰ ਰਹੀ ਹਾਂ। ਭਰਾ ਨੇ ਪੁੱਛਿਆ, ਕੀ ਹੋਇਆ, ਤੁਸੀਂ ਠੀਕ ਹੋ? ਮੈਂ ਕਿਹਾ, ਹਾਂ ਵੀਰ ਜੀ, ਮੈਂ ਬਿਲਕੁਲ ਠੀਕ ਹਾਂ, ਮੇਰਾ ਘਰ ਜਾਣ ਦਾ ਮਨ ਹੈ। ਖੈਰ, ਫਿਰ ਅਸੀਂ ਘਰ ਵਾਪਸ ਆ ਗਏ। ਘਰ ਆ ਕੇ ਮੈਂ ਗੁੱਸੇ ਨਾਲ ਇੱਧਰ-ਉੱਧਰ ਤੁਰਦੀ ਰਹੀ। ਮੇਰਾ ਮਨ ਕਰਦਾ ਸੀ ਕਿ ਮੈਂ ਉਸ ਕੁੜੀ ਨੂੰ ਗਾਇਬ ਕਰਵਾ ਦੇਵਾਂ ਤਾਂ ਜੋ ਮੇਰਾ ਪਤੀ ਉਸ ਤੋਂ ਛੁਟਕਾਰਾ ਪਾ ਲਵੇ ਅਤੇ ਕੇਵਲ ਮੇਰਾ ਹੀ ਰਹੇ। ਅਗਲੇ ਦਿਨ ਮੈਂ ਆਪਣੀ ਭਰਜਾਈ ਨੂੰ ਦੱਸਿਆ ਅਤੇ ਹਸਪਤਾਲ ਆ ਗਈ। ਮੇਰਾ ਇਰਾਦਾ ਅੱਜ ਉਸ ਡਾਕਟਰ ਨਾਲ ਚੰਗੀ ਤਰ੍ਹਾਂ ਗੱਲ ਕਰਨ ਦਾ ਸੀ। ਜਦੋਂ ਮੈਂ ਕਾਊਂਟਰ ਤੋਂ ਪਤਾ ਕੀਤਾ ਤਾਂ ਪਤਾ ਲੱਗਾ ਕਿ ਉਹ ਡਾਕਟਰ ਕੈਫੇ ਵਿੱਚ ਹੈ। ਉੱਥੇ ਪਹੁੰਚ ਕੇ ਮੈਨੂੰ ਝਟਕਾ ਲੱਗਾ। ਜਦੋਂ ਮੈਂ ਉਸ ਦੇ ਨੇੜੇ ਗਈ ਤਾਂ ਉਹ ਮੁਸਕਰਾਉਂਦੀ ਹੋਈ ਖੜ੍ਹੀ ਹੋ ਗਈ ਅਤੇ ਮੇਰਾ ਹਾਲ-ਚਾਲ ਪੁੱਛਣ ਲੱਗੀ।
ਅਤੇ ਆਪਣੇ ਨਾਲ ਖੜ੍ਹੇ ਆਦਮੀ ਵੱਲ ਇਸ਼ਾਰਾ ਕਰਕੇ ਮੈਨੂੰ ਦੱਸਿਆ ਕਿ ਉਹ ਮੇਰਾ ਪਤੀ ਹੈ ਅਤੇ ਉਹ ਮੇਰਾ ਪਿਆਰਾ ਪੁੱਤਰ ਹੈ। ਕੁਰਸੀ ਤੇ ਬੈਠੇ ਦੋ ਸਾਲ ਦੇ ਬੱਚੇ ਨੂੰ ਉਠਾਉਂਦੇ ਹੋਏ ਉਸਨੇ ਕਿਹਾ, ਜੋ ਮੈਂ ਕੱਲ੍ਹ ਉਸ ਦੀ ਗੋਦੀ ਵਿੱਚ ਬੱਚਾ ਦੇਖਿਆ ਸੀ। ਉਸ ਨੇ ਹੈਰਾਨੀ ਨਾਲ ਮੇਰੇ ਵੱਲ ਦੇਖਿਆ ਅਤੇ ਹੱਸਦਿਆਂ ਕਿਹਾ ਕਿ ਇਹ ਸਾਡੀ ਦੋਵਾਂ ਦੇ ਪਸੰਦ ਦਾ ਵਿਆਹ ਹੈ। ਕੋਈ ਇਹ ਵੀ ਨਹੀਂ ਸੋਚ ਸਕਦਾ ਕਿ ਮੈਂ ਇੱਕ ਬੱਚੇ ਦੀ ਮਾਂ ਹਾਂ, ਪਰ ਮੈਨੂੰ ਉਸ ਤੋਂ ਇਹਨਾਂ ਗੱਲਾਂ ਦੀ ਉਮੀਦ ਬਿਲਕੁਲ ਨਹੀਂ ਸੀ। ਮੈਂ ਸੋਚ ਰਹੀ ਸੀ ਕਿ ਉਹ ਮੇਰੇ ਪਤੀ ਨੂੰ ਭਰਮਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਉਹ ਵਿਆਹੀ ਹੋਈ ਸੀ ਅਤੇ ਇੱਕ ਬੱਚੇ ਦੀ ਮਾਂ ਵੀ ਸੀ ਅਤੇ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਲੱਗ ਰਹੀ ਸੀ। ਫਿਰ ਉਸ ਦਾ ਵਿਸ਼ਾਲ ਨਾਲ ਕੀ ਸੰਬੰਧ ਸੀ? ਉਹ ਕਹਿਣ ਲੱਗੀ ਕਿ ਵਿਸ਼ਾਲ ਹਰ ਵੇਲੇ ਤੇਰੇ ਬਾਰੇ ਹੀ ਗੱਲਾਂ ਕਰਦਾ ਰਹਿੰਦਾ ਹੈ। ਜਦੋਂ ਤੂੰ ਬਿਮਾਰ ਸੀ ਤਾਂ ਉਸ ਵਿਚਾਰੇ ਨੇ ਤੇਰਾ ਬਹੁਤ ਖਿਆਲ ਰੱਖਿਆ। ਤੂੰ ਬਹੁਤ ਖੁਸ਼ਕਿਸਮਤ ਹੈ ਜਿਸ ਨੂੰ ਵਿਸ਼ਾਲ ਵਰਗਾ ਪਤੀ ਮਿਲਿਆ। ਉਸ ਡਾਕਟਰ ਦੀ ਗੱਲ ਸੁਣ ਕੇ ਮੇਰਾ ਦਿਮਾਗ ਘੁੰਮ ਰਿਹਾ ਸੀ, ਕਿਉਂਕਿ ਉਹ ਝੂਠ ਬੋਲ ਰਹੀ ਸੀ। ਵਿਸ਼ਾਲ ਮੇਰੇ ਵੱਲ ਦੇਖਣਾ ਵੀ ਪਸੰਦ ਨਹੀਂ ਕਰਦਾ ਸੀ। ਜਦੋਂ ਮੈਂ ਇਹੀ ਗੱਲ ਉਸ ਨੂੰ ਕਹੀ ਤਾਂ ਉਸਨੇ ਵੀ ਮੇਰੇ ਵੱਲ ਬੇਯਕੀਨੀ ਨਾਲ ਦੇਖਿਆ ਅਤੇ ਕਿਹਾ, ਤੈਨੂੰ ਇਸ ਸਮੇਂ ਅਸਲੀਅਤ ਬਾਰੇ ਕੁਝ ਨਹੀਂ ਪਤਾ, ਜਾ ਕੇ ਸੱਚਾਈ ਦਾ ਪਤਾ ਲਗਾਓ। ਉਸ ਦੀ ਇਹ ਗੱਲ ਸੁਣ ਕੇ ਮੈਨੂੰ ਅਹਿਸਾਸ ਹੋਇਆ ਕਿ ਮੈਨੂੰ ਸੱਚਾਈ ਦਾ ਪਤਾ ਹੋਣਾ ਚਾਹੀਦਾ ਹੈ। ਸੱਚ ਦਾ ਤਾਂ ਪਤਾ ਮੈਨੂੰ ਵਾਪਸ ਆ ਕੇ ਹੀ ਲੱਗ ਸਕਦਾ ਸੀ। ਮੈਂ ਹਸਪਤਾਲ ਤੋਂ ਘਰ ਵਾਪਸ ਆ ਗਈ। ਮੇਰੀ ਸੱਸ ਅਤੇ ਨਣਦ ਮੈਨੂੰ ਦੇਖ ਕੇ ਬਹੁਤ ਖੁਸ਼ ਹੋਏ। ਮੈਂ ਉਹਨਾਂ ਨੂੰ ਵਿਸ਼ਾਲ ਨੂੰ ਇਹ ਦੱਸਣ ਲਈ ਮਨ੍ਹਾ ਕਰ ਦਿੱਤਾ ਕਿ ਮੈਂ ਘਰ ਵਾਪਸ ਆ ਗਈ ਹਾਂ। ਵਿਸ਼ਾਲ ਨੂੰ ਪਤਾ ਨਹੀਂ ਸੀ ਕਿ ਮੈਂ ਘਰ ਵਾਪਸ ਆ ਗਈ ਹਾਂ। ਇਸੇ ਲਈ ਅੱਜ ਜਦੋਂ ਉਹ ਕਮਰੇ ਵਿੱਚ ਆਇਆ ਤਾਂ ਉਸ ਨੇ ਪਰਫਿਊਮ ਨਹੀਂ ਸੀ ਲਾਇਆ। ਮੈਂ ਦੇਖਣਾ ਚਾਹੁੰਦੀ ਸੀ ਕਿ ਅੱਜ ਉਹ ਕਿਹੜੀ ਚਾਲ ਵਰਤ ਕੇ ਮੈਨੂੰ ਸਵਾ ਰਿਹਾ ਹੈ। ਮੈਂ ਅਚਾਨਕ ਉਸਦੇ ਸਾਹਮਣੇ ਆ ਕੇ ਖੜ੍ਹ ਗਈ। ਉਹ ਮੈਨੂੰ ਕਮਰੇ ਵਿੱਚ ਦੇਖ ਕੇ ਘਬਰਾ ਗਿਆ ਅਤੇ ਪੁੱਛਿਆ ਕਿ ਤੁਸੀਂ ਕਦੋਂ ਆਏ ਹੋ? ਮੈਂ ਕਿਹਾ ਕਿ ਤੁਸੀਂ ਆਪ ਹੀ ਕਹਿੰਦੇ ਹੋ ਕਿ ਤੁਹਾਡੇ ਆਉਂਦੇ ਹੀ ਮੈਂ ਸੌਂ ਜਾਂਦੀ ਹਾਂ, ਇਸੇ ਲਈ ਅੱਜ ਮੈਂ ਤੁਹਾਡੀਆਂ ਸਾਰੀਆਂ ਸ਼ਿਕਾਇਤਾਂ ਨੂੰ ਖਤਮ ਕਰਨ ਬਾਰੇ ਸੋਚ ਰਹੀ ਹਾਂ। ਵਿਸ਼ਾਲ ਦੇ ਚਿਹਰੇ ਦਾ ਰੰਗ ਉੱਡ ਗਿਆ ਸੀ। ਉਸ ਨੇ ਕਿਹਾ ਕਿ ਨਹੀਂ, ਤੁਹਾਨੂੰ ਸੌਣਾ ਚਾਹੀਦਾ ਹੈ, ਤੁਹਾਡੀ ਸਿਹਤ ਠੀਕ ਨਹੀਂ ਹੈ। ਮੈਂ ਸਟੱਡੀ ਰੂਮ ਵਿੱਚ ਜਾ ਰਿਹਾ ਹਾਂ, ਮੈਨੂੰ ਕੁਝ ਕੰਮ ਹੈ। ਉਹ ਉੱਠ ਕੇ ਕਮਰੇ ਤੋਂ ਬਾਹਰ ਚਲੇ ਗਏ। ਮੈਨੂੰ ਬਹੁਤ ਗੁੱਸਾ ਆਇਆ। ਮੈਂ ਗੁੱਸੇ ਵਿੱਚ ਕਮਰੇ ਵਿੱਚ ਇੱਧਰ-ਉੱਧਰ ਚੀਜ਼ਾਂ ਸੁੱਟਣ ਲੱਗ ਪਈ। ਮੈਂ ਅਲਮਾਰੀ 'ਚੋਂ ਕੱਪੜੇ ਕੱਢ ਕੇ ਬੈੱਡ 'ਤੇ ਸੁੱਟਣ ਲੱਗੀ। ਮੈਂ ਘਰ ਵਾਪਸ ਜਾਣ ਲਈ ਆਪਣੇ ਕੱਪੜੇ ਪੈਕ ਕਰ ਲਏ। ਮੈਂ ਘਰ ਵਾਪਸ ਜਾਣ ਦਾ ਫੈਸਲਾ ਕਰ ਲਿਆ ਸੀ। ਕੱਪੜੇ ਕੱਢਦੇ ਸਮੇਂ ਅਚਾਨਕ ਅਲਮਾਰੀ ਵਿੱਚੋਂ ਇੱਕ ਚਿੱਟਾ ਲਿਫਾਫਾ ਜ਼ਮੀਨ 'ਤੇ ਡਿੱਗ ਪਿਆ। ਨਾ ਚਾਹੁੰਦੇ ਹੋਏ ਵੀ ਮੈਂ ਉਹ ਲਿਫਾਫਾ ਚੁੱਕ ਲਿਆ। ਇਹ ਕਿਸੇ ਹਸਪਤਾਲ ਦਾ ਲਿਫਾਫਾ ਸੀ, ਸ਼ਾਇਦ ਰਿਪੋਰਟਾਂ ਮੇਰੀਆਂ ਹੀ ਹੋਣਗੀਆਂ। ਇਹ ਸੋਚ ਕੇ ਮੈਂ ਉਸ ਨੂੰ ਖੋਲ੍ਹਿਆ, ਪਰ ਜਿਵੇਂ-ਜਿਵੇਂ ਮੈਂ ਰਿਪੋਰਟਾਂ ਪੜ੍ਹਦੀ ਗਈ, ਮੇਰੇ ਪੈਰਾਂ ਹੇਠੋਂ ਜ਼ਮੀਨ ਖਿਸਕਣ ਲੱਗੀ। ਉਹ ਰਿਪੋਰਟ ਵਿਸ਼ਾਲ ਦੀ ਸੀ। ਉਸ ਨੂੰ ਬ੍ਰੇਨ ਟਿਊਮਰ ਸੀ। ਇਸ ਸਾਰੀ ਹਕੀਕਤ ਨੂੰ ਜਾਣ ਕੇ ਮੈਂ ਬਰਦਾਸ਼ਤ ਨਹੀਂ ਕਰ ਸਕੀ ਅਤੇ ਜ਼ਮੀਨ 'ਤੇ ਡਿੱਗ ਪਈ। ਮੈਂ ਵਿਸ਼ਵਾਸ ਨਹੀਂ ਕਰ ਸਕਦੀ ਸੀ ਕਿ ਇਹ ਸੱਚ ਸੀ। ਮੈਂ ਵਿਸ਼ਾਲ ਦੇ ਪਿੱਛੇ-ਪਿੱਛੇ ਸਟੱਡੀ ਰੂਮ ਵੱਲ ਭੱਜੀ।
ਅਤੇ ਮੈਨੂੰ ਇੱਕ ਹੋਰ ਝਟਕਾ ਲੱਗਾ। ਮੈਂ ਦੇਖਿਆ ਉਸਦੇ ਸਟੱਡੀ ਰੂਮ ਵਿੱਚ ਥਾਂ-ਥਾਂ ਮੇਰੀਆਂ ਹੀ ਤਸਵੀਰਾਂ ਲੱਗੀਆਂ ਹੋਈਆਂ ਸਨ ਅਤੇ ਇਹ ਸਭ ਉਦੋਂ ਦੀਆਂ ਸਨ ਜਦੋਂ ਉਹ ਮੈਨੂੰ ਫੁੱਲ ਭੇਜਦਾ ਸੀ। ਇਸ ਦਾ ਮਤਲਬ ਸੀ ਕਿ ਫੁੱਲ ਭੇਜਣ ਵਾਲਾ ਲੜਕਾ ਵਿਸ਼ਾਲ ਹੀ ਸੀ। ਇਹ ਜਾਣ ਕੇ ਮੈਂ ਹੈਰਾਨ ਰਹਿ ਗਈ ਅਤੇ ਜਦੋਂ ਮੈਂ ਉਸ ਦੇ ਸਾਹਮਣੇ ਜਾ ਕੇ ਰਿਪੋਰਟ ਰੱਖ ਦਿੱਤੀ ਤਾਂ ਉਹ ਹੈਰਾਨ ਰਹਿ ਗਿਆ। ਮੈਂ ਰੋਂਦੇ ਹੋਏ ਪੁੱਛਿਆ, ਇਹ ਸਭ ਕੀ ਹੈ? ਤੂੰ ਮੇਰੇ ਤੋਂ ਇਹ ਸਭ ਕਿਉਂ ਛੁਪਾਇਆ? ਉਸ ਨੇ ਸ਼ਰਮ ਨਾਲ ਕਿਹਾ ਕਿ ਮੈਂ ਤੁਹਾਨੂੰ ਬਹੁਤ ਪਸੰਦ ਕੀਤਾ। ਮੈਂ ਤੁਹਾਨੂੰ ਉਹ ਫੁੱਲ ਭੇਜਦਾ ਸੀ ਅਤੇ ਤੁਹਾਡੀ ਤਸਵੀਰ ਲੈ ਕੇ ਇੱਥੇ ਸਟੱਡੀ ਰੂਮ ਵਿੱਚ ਰੱਖ ਦਿੰਦਾ ਸੀ। ਮੈਂ ਤੁਹਾਡੇ ਨਾਲ ਵਿਆਹ ਕਰਨਾ ਚਾਹੁੰਦਾ ਸੀ, ਇਸ ਲਈ ਮੈਂ ਤੁਹਾਡੇ ਘਰ ਰਿਸ਼ਤਾ ਭੇਜਿਆ, ਪਰ ਬਾਅਦ ਵਿੱਚ ਮੇਰੀ ਸਿਹਤ ਵਿਗੜਨ ਲੱਗੀ ਅਤੇ ਮੈਨੂੰ ਪਤਾ ਲੱਗਾ ਕਿ ਮੈਨੂੰ ਬ੍ਰੇਨ ਟਿਊਮਰ ਹੈ। ਇਸ ਦਾ ਇਲਾਜ ਹੋ ਸਕਦਾ ਸੀ, ਇਸ ਲਈ ਮੈਂ ਆਪਣੀ ਬਿਮਾਰੀ ਬਾਰੇ ਕਿਸੇ ਨੂੰ ਨਹੀਂ ਦੱਸਿਆ। ਮੈਨੂੰ ਆਸ ਸੀ ਕਿ ਵਿਆਹ ਤੋਂ ਪਹਿਲਾਂ ਆਪਣਾ ਇਲਾਜ ਕਰਵਾ ਕੇ ਮੈਂ ਪੂਰੀ ਤਰ੍ਹਾਂ ਠੀਕ ਹੋ ਜਾਵਾਂਗਾ, ਪਰ ਡਾਕਟਰ ਨੇ ਕਿਹਾ ਮੇਰੇ ਇਲਾਜ ਲਈ ਦੋ ਮਹੀਨੇ ਹੋਰ ਲੱਗਣਗੇ, ਇਸ ਲਈ ਕਿ ਤੁਹਾਨੂੰ ਪਤਾ ਨਾ ਲੱਗੇ। ਮੈਂ ਤੇਜ਼ ਬੇਹੋਸ਼ੀ ਵਾਲਾ ਪਰਫਿਊਮ ਲਾ ਕੇ ਕਮਰੇ ਵਿੱਚ ਆਉਂਦਾ ਸੀ ਤਾਂ ਜੋ ਤੁਹਾਨੂੰ ਨੀਂਦ ਆਵੇ ਅਤੇ ਤੁਸੀਂ ਸੌਂ ਜਾਓ। ਮੈਂ ਆਪ ਉਸੇ ਵੇਲੇ ਇਸ਼ਨਾਨ ਕਰ ਲੈਂਦਾ ਸੀ ਤਾਂ ਉਸ ਪਰਫਿਊਮ ਦਾ ਅਸਰ ਮੇਰੇ ਉੱਤੇ ਨਹੀਂ ਹੁੰਦਾ ਸੀ। ਮੈਂ ਪੂਰੀ ਤਰ੍ਹਾਂ ਠੀਕ ਹੋਣ ਤੋਂ ਬਾਅਦ ਹੀ ਤੁਹਾਨੂੰ ਇਹ ਸਭ ਦੱਸਣਾ ਚਾਹੁੰਦਾ ਸੀ। ਮੈਂ ਸੋਚਿਆ ਸੀ ਕਿ ਜੇ ਮੈਂ ਪੂਰੀ ਤਰ੍ਹਾਂ ਠੀਕ ਨਾ ਹੋ ਸਕਿਆ ਤਾਂ ਮੈਂ ਤੁਹਾਨੂੰ ਆਜ਼ਾਦ ਕਰ ਦਿਆਂਗਾ ਤਾਂ ਕਿ ਮੇਰੀ ਵਜ੍ਹਾ ਨਾਲ ਤੇਰੀ ਜ਼ਿੰਦਗੀ ਖਰਾਬ ਨਾ ਹੋ ਜਾਵੇ। ਤੁਹਾਡੇ ਨਾਲ ਬੇਇਨਸਾਫੀ ਨਹੀਂ ਹੋਣੀ ਚਾਹੀਦੀ ਸੀ। ਅਤੇ ਉਹ ਡਾਕਟਰ ਕੁੜੀ ਮੇਰੀ ਕਾਲਜ ਦੀ ਦੋਸਤ ਅਤੇ ਮੇਰੇ ਦੋਸਤ ਦੀ ਪਤਨੀ ਹੈ ਅਤੇ ਬਹੁਤ ਵਧੀਆ ਡਾਕਟਰ ਵੀ ਹੈ। ਮੇਰਾ ਉਸ ਦੇ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਹੈ ਅਤੇ ਉਹ ਮੇਰਾ ਇਲਾਜ ਕਰ ਰਹੀ ਹੈ। ਮੈਨੂੰ ਪਤਾ ਹੈ ਕਿ ਤੁਸੀਂ ਮੇਰੇ ਤੇ ਸ਼ੱਕੀ ਸੀ। ਤੁਸੀਂ ਉਸ ਦਿਨ ਸਾਨੂੰ ਦੁਪਹਿਰ ਦਾ ਖਾਣਾ ਖਾਂਦੇ ਦੇਖਿਆ ਸੀ। ਉਸੇ ਦਿਨ ਮੇਰਾ ਦੋਸਤ ਵੀ ਸਾਡੇ ਨਾਲ ਸੀ। ਰਸਤੇ ਵਿੱਚ ਉਸ ਨੂੰ ਕੋਈ ਜ਼ਰੂਰੀ ਕੰਮ ਸੀ ਤਾਂ ਉਸਨੇ ਕਿਹਾ, ਤੁਸੀਂ ਲੋਕ ਜਾ ਕੇ ਖਾਣਾ ਸ਼ੁਰੂ ਕਰੋ, ਮੈਂ ਦਸ ਮਿੰਟ ਵਿੱਚ ਆ ਜਾਵਾਂਗਾ। ਉਸੇ ਪਲ ਤੁਸੀਂ ਸਾਨੂੰ ਦੇਖਿਆ ਅਤੇ ਵਾਪਸ ਚਲੇ ਗਏ ਅਤੇ ਪਤਾ ਨਹੀਂ ਤੁਸੀਂ ਮੇਰੇ ਬਾਰੇ ਹੋਰ ਕੀ ਸੋਚ ਰਹੇ ਸੀ। ਮੈਂ ਆਪਣੇ ਪਤੀ ਤੋਂ ਇਹ ਸਭ ਸੱਚ ਸੁਣ ਕੇ ਹੈਰਾਨ ਰਹਿ ਗਈ। ਉਹ ਬਹੁਤ ਚੰਗਾ ਸੀ, ਦੂਜਿਆਂ ਨੂੰ ਦੁੱਖਾਂ ਤੋਂ ਬਚਾ ਕੇ ਇਕੱਲਾ ਹੀ ਸਭ ਕੁਝ ਝੱਲ ਰਿਹਾ ਸੀ। ਉਸ ਨੇ ਕਿਸੇ ਨੂੰ ਪਤਾ ਨਹੀਂ ਲੱਗਣ ਦਿੱਤਾ ਕਿ ਉਹ ਕਿੰਨੀ ਵੱਡੀ ਬਿਮਾਰੀ ਨਾਲ ਲੜ ਰਿਹਾ ਹੈ। ਮੈਂ ਉਸ ਨੂੰ ਦਿਲਾਸਾ ਦਿੱਤਾ ਅਤੇ ਕਿਹਾ ਕਿ ਚਿੰਤਾ ਨਾ ਕਰੋ, ਤੁਸੀਂ ਜ਼ਰੂਰ ਠੀਕ ਹੋ ਜਾਓਗੇ ਅਤੇ ਰੱਬ ਨਾ ਕਰੇ ਕਿ ਤੁਸੀਂ ਕਦੇ ਠੀਕ ਨਾ ਹੋਵੋ। ਮੈਂ ਫਿਰ ਵੀ ਤੁਹਾਡੇ ਨਾਲ ਰਹਾਂਗੀ। ਮੈਂ ਹਮੇਸ਼ਾ ਹਰ ਕਦਮ ਤੇ ਤੁਹਾਡਾ ਸਾਥ ਦੇਵਾਂਗੀ। ਵਿਸ਼ਾਲ ਨੇ ਮੇਰਾ ਧੰਨਵਾਦ ਕੀਤਾ ਅਤੇ ਮੈਂ ਉਸ ਤੋਂ ਮਾਫੀ ਮੰਗੀ ਕਿ ਮੈਂ ਉਸ ਬਾਰੇ ਕਿੰਨਾ ਗਲਤ ਸੋਚਿਆ ਅਤੇ ਮੈਂ ਖੁਦ ਉਸ ਦੀ ਦੇਖਭਾਲ ਕਰਨ ਲੱਗ ਪਈ। ਸਿਰਫ ਦੋ ਮਹੀਨਿਆਂ ਬਾਅਦ ਵਿਸ਼ਾਲ ਦੀ ਸਰਜਰੀ ਹੋਈ ਅਤੇ ਉਸ ਦਾ ਟਿਊਮਰ ਠੀਕ ਹੋ ਗਿਆ। ਅੱਜ ਅਸੀਂ ਪਤੀ ਪਤਨੀ ਇੱਕ ਦੂਜੇ ਤੋਂ ਬਹੁਤ ਖੁਸ਼ ਹਾਂ। ਜ਼ਿੰਦਗੀ ਵਿੱਚ ਸੁੱਖ ਦੁੱਖ ਆਉਂਦੇ ਰਹਿੰਦੇ ਹਨ। ਪਤੀ ਪਤਨੀ ਨੂੰ ਹਮੇਸ਼ਾ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਹੈ ਅਤੇ ਇੱਕ ਦੂਜੇ ਦਾ ਖਿਆਲ ਰੱਖਣਾ ਚਾਹੀਦਾ ਹੈ। ਵਿਸ਼ਾਲ ਅਤੇ ਮੈਂ ਵੀ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਸੀ। ਵਿਸ਼ਾਲ ਕੁਝ ਮਹੀਨਿਆਂ ਬਾਅਦ ਠੀਕ ਹੋ ਗਿਆ ਅਤੇ ਇਸ ਸਾਲ ਮੈਂ ਇੱਕ ਪਿਆਰੇ ਪੁੱਤਰ ਨੂੰ ਜਨਮ ਦਿੱਤਾ ਅਤੇ ਸਾਨੂੰ ਜੀਣ ਦਾ ਇੱਕ ਹੋਰ ਕਾਰਨ ਮਿਲਿਆ। ਦੋਸਤੋ, ਮੈਨੂੰ ਉਮੀਦ ਹੈ ਕਿ ਤੁਹਾਨੂੰ ਸਾਡੀ ਕਹਾਣੀ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।